ਪੁਨਰ ਸਰਜੀਤ ਅਕਾਲੀ ਦਲ ਕੰਨੀ ਲਗਾਤਾਰ ਦੇਖਿਆ ਜਾ ਰਿਹਾ ਸੀ ਕਿ ਉਹ ਪ੍ਰਧਾਨ ਦੀ ਚੋਣ ਤੋਂ ਬਾਅਦ ਅਜੇ ਤੱਕ ਆਪਣਾ ਢਾਂਚਾ ਨਹੀਂ ਐਲਾਨ ਪਾ ਰਹੇ ਸੀ। ਦੋ ਵਾਰ ਇਜਲਾਸ ਰੱਖ ਵੀ ਲਿਆ, ਅਗਾਂਹ ਪਾਉਣਾ ਪੈ ਗਿਆ। ਇਹ ਵੀ ਚਰਚਾ ਹੋਣ ਲੱਗੀ ਕਿ ਅੰਦਰ ਕੋਈ ਤਣਾਅ ਖਿੱਚੋਤਾਣ ਹੈ। ਪਰ ਹੁਣ ਅੱਜ ਆਖਰ ਵਰਕਿੰਗ ਕਮੇਟੀ ਸਾਹਮਣੇ ਆ ਗਈ, ਪਰ ਵਰਕਿੰਗ ਕਮੇਟੀ 'ਚ ਉਹ ਨਾਮ ਨਹੀਂ ਹੈਗੇ ਜਿਹੜੇ ਸੁਧਾਰ ਲਹਿਰ ਦੇ ਰਾਹੀਂ ਸ਼ਿਕਾਇਤ ਲੈ ਕੇ ਗਏ ਸੀ ਤੇ ਫਿਰ ਨਵਾਂ ਅਕਾਲੀ ਦਲ ਬਣਾਉਣ ਦੇ ਵਿੱਚ ਜਿਨ੍ਹਾਂ ਨੇ ਕਹਿੰਦੇ ਜੀ ਅਸੀਂ ਉਹ ਮੁੱਢ ਬੱਝਿਆ ਤਾਂ ਇਹ ਅਕਾਲੀ ਦਲ ਬਣਿਆ, ਉਹ ਲੱਭੇ ਨਹੀਂ। ਕੀ ਉਹ ਮਾਰਗਦਰਸ਼ਕ ਮੰਡਲ 'ਚ ਜਾ ਰਹੇ ਨੇ ਜਾਂ ਉਹ ਕੋਈ ਹੋਰ ਰਾਹ ਲੱਭ ਰਹੇ ਨੇ? ਕੀ ਉਹ ਕੋਈ ਨਾਰਾਜ਼ਗੀ ਵੀ ਅੰਦਰ ਚੱਲ ਰਹੀ ਹੈ? ਕੀ ਹੋਇਆ ਜੀ ਇਹ ਵਰਕਿੰਗ ਕਮੇਟੀ ਦੇ ਹਵਾਲੇ ਨਾਲ?
ਇੱਕ ਤਾਂ ਜਿਹੜਾ 11 ਅਗਸਤ ਨੂੰ ਡੈਲੀਗੇਟ ਇਜਲਾਸ ਹੋਇਆ ਸੀ ਅੰਮ੍ਰਿਤਸਰ ਦੇ ਵਿੱਚ ਇਹਨਾਂ ਦਾ, ਜਦੋਂ ਦੋ ਅਹੁਦੇ ਬਣਾਏ ਗਏ ਸੀ, ਇੱਕ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣਿਆ ਗਿਆ ਸੀ, ਬੀਬੀ ਸਤਵੰਤ ਕੌਰ ਨੂੰ ਪੰਥਕ ਕੌਂਸਲ ਦੀ ਚੇਅਰਪਰਸਨ ਚੁਣਿਆ ਗਿਆ ਸੀ। ਉਦੋਂ ਬਾਅਦ ਇਹਨਾਂ ਦੀ ਸਟਰਕਚਰ ਬਣਾਉਣਾ ਸੀ ਕੁਝ ਉੱਥੇ, ਪਤਾ ਨਹੀਂ ਕਿਉਂ ਨਾਰਮਲੀ ਤਾਂ ਵਰਕਿੰਗ ਕਮੇਟੀ ਜਿਹੜੀ 31 ਮੈਂਬਰੀ ਇਹਨਾਂ ਨੇ ਅਨਾਉਂਸ ਕੀਤੀ ਸੀ, ਉੱਥੇ ਹੀ ਚੁਣੀ ਜਾਣੀ ਚਾਹੀਦੀ, ਤੇ 10 ਮੈਂਬਰ ਜਿਹੜੇ ਪ੍ਰਧਾਨ ਜੀ ਨੇ ਨਾਮਜ਼ਦ ਕਰਨੇ ਸੀ, ਉਹ ਠੀਕ ਆ, ਉਹ ਬਾਅਦ ਚ ਵੀ ਨਾਮਜ਼ਦ ਹੋ ਜਾਂਦੇ ਨੇ, ਨੋਮੀਨੇਟ ਹੋ ਜਾਂਦੇ ਨੇ। ਉਹ ਤੋਂ ਖੁੰਝੇ, ਫਿਰ ਇਕੱਲਾ ਹੀ ਅਹੁਦਾ ਰਹਿ ਗਿਆ, ਕੋਈ ਕਮੇਟੀ ਨਹੀਂ, ਕੋਈ ਕੁਛ ਨਹੀਂ, ਉਹ ਚੱਲਦਾ ਰਿਹਾ ਇੱਕ ਪ੍ਰੋਸੈਸ ਹੈ। ਫਿਰ ਹੜ੍ਹਾਂ ਵਾਲਾ ਵੀ ਆਇਆ ਤੇ ਬਾਕੀ ਵੀ, ਤੇ ਜਿਹੜੀ ਜਦੋਂ ਅੰਦਰ ਕਈ ਧਿਰਾਂ ਇਕੱਠੀਆਂ ਹੁੰਦੀਆਂ ਨੇ, ਉਹਨਾਂ ਨੂੰ ਸਟ੍ਰੀਮਲਾਈਨ ਕਰਨਾ, ਬਾਕੀ ਚੀਜ਼ਾਂ ਬਹੁਤ ਬੜਾ ਇੱਕ ਕੰਮ ਹੁੰਦਾ ਤੇ ਕੋਈ ਸੌਖਾ ਨਹੀਂ ਆਰਗੇਨਾਈਜੇਸ਼ਨ ਚਲਾਉਣੀ ਜਾਂ ਸੰਗਠਨ ਚਲਾਉਣਾ ਜਾਂ ਜਿਸ ਲੈਵਲ ਦੀਆਂ ਚੀਜ਼ਾਂ ਹੁੰਦੀਆਂ ਨੇ ਉਹਦੇ 'ਚ ਗੱਲ ਕਰਨਾ। ਤੇ ਹੁਣ ਫਿਰ ਇਹਨਾਂ ਨੇ ਦੋ ਵਾਰ ਰੱਖ ਲਿਆ, 6 ਸਤੰਬਰ ਨੂੰ ਰੱਖ ਲਿਆ ਸੀਗਾ ਡੈਲੀਗੇਟ ਇਜਲਾਸ, ਹੜ੍ਹਾਂ ਕਾਰਨ ਕਹਿੰਦੇ ਫਿਰ ਪੋਸਟਪੋਨ ਹੋ ਗਿਆ। ਫਿਰ 25 ਸਤੰਬਰ ਰੱਖ ਲਿਆ ਸੀ, ਫਿਰ ਹੋਰਨਾਂ ਕਰਕੇ ਕਾਰਨਾਂ ਕਰਕੇ ਪੋਸਟਪੋਨ ਹੋ ਗਿਆ। ਉਹਦੇ 'ਚ ਇੱਕ ਕਾਰਨ ਇਹ ਸੀ ਕਿ ਕੀ ਪੁਰਾਣੇ ਅਕਾਲੀ ਦਲ ਦੀ ਤਰਜ਼ ਤੇ ਸਟਰਕਚਰ ਉਵੇਂ ਹੀ ਬਣਾਉਣਾ ਹੈ, ਉਹਨਾਂ ਨਾਲ ਖੋਹ ਖਿੱਚ ਕਰਨੀ ਹੈ ਜਾਂ ਕੋਈ ਅਲੱਗ ਬਣਾ ਲੈਣਾ। ਹੁਣ ਫਿਰ ਜਦੋਂ ਨਵੀਂ ਬਣ ਗਈ ਤਾਂ ਆਪਣੇ ਤਰੀਕੇ ਦਾ। ਇਕਬਾਲ ਸਿੰਘ ਝੂੰਦਾਂ ਦੀ ਅਗਵਾਈ 'ਚ ਇੱਕ ਕਮੇਟੀ ਬਣਾਈ ਜਿਹਨੇ ਵਿਜ਼ਨ ਡਾਕੂਮੈਂਟ ਤਿਆਰ ਕਰਨਾ ਸੀ ਇੱਕ ਮਹੀਨੇ ਦੇ ਅੰਦਰ ਅੰਦਰ। ਉਹ ਵਿਜ਼ਨ ਡਾਕੂਮੈਂਟ ਵੀ ਕਦੋਂ ਆਏਗਾ ਕਦੋਂ ਨਹੀਂ ਅਜੇ ਨਹੀਂ ਪਤਾ, ਪਰ ਕਮੇਟੀ ਨੇ ਕੀ ਕੰਮ ਕੀਤਾ ਉਹਨੂੰ ਪਤਾ ਹੋਣਾ। ਜਦੋਂ ਸਾਹਮਣੇ ਆਏਗਾ ਕਿ ਇਸ ਅਕਾਲੀ ਦਲ ਦਾ ਵਿਜ਼ਨ ਕੀ ਹੈ, ਲੋਕਾਂ ਸਾਹਮਣੇ ਕੀ ਪੋਲੀਟੀਕਲ ਏਜੰਡਾ ਲੈ ਕੇ ਜਾਣਾ ਹੈ। ਜਿਹੜੇ ਉਹ ਮਤੇ ਸੀ ਪੁਰਾਣੇ ਉਹਨਾਂ ਚੋਂ ਕੁਝ ਲੈ ਕੇ ਜਾਣਾ, ਕੁਝ ਹੋਰ ਚੀਜ਼ਾਂ ਵੀ ਹੋਣਗੀਆਂ। ਪਰ ਹੁਣ ਇਹਨਾਂ ਨੇ ਦੇਖ ਕੇ ਇਹ ਕਰ ਲਿਆ ਕਿ ਜਿਹੜਾ 11 ਅਗਸਤ ਦਾ ਡੈਲੀਗੇਟ ਇਜਲਾਸ ਸੀ ਉਹਦੇ ਪਾਸ ਕੀਤੇ ਗਏ ਮਤਿਆਂ ਦੀ ਰੋਸ਼ਨੀ ਦੇ ਵਿੱਚ ਬਾਅਦ ਦੇ ਵਿੱਚ ਇਜਲਾਸ ਤੋਂ ਪ੍ਰਵਾਨਗੀ ਲੈ ਲਈ ਜਾਏਗੀ। ਇਸ ਲਈ ਜਿਹੜੀ ਵਰਕਿੰਗ ਕਮੇਟੀ ਅਨਾਉਂਸ ਕੀਤੀ ਜਾਂਦੀ ਹੈ ਪ੍ਰਧਾਨ ਜੀ ਵੱਲੋਂ ਕੰਸਲਟੇਸ਼ਨ ਤੋਂ ਬਾਅਦ। ਜਿਹੜਾ ਸਵਾਲ ਇਹ ਹੈ ਕਿ ਇਹ ਵਰਕਿੰਗ ਕਮੇਟੀ 'ਚ ਉਦੋਂ ਪਹਿਲਾਂ ਮੇਰੇ ਖਿਆਲ ਹੈ ਮੈਂ ਇਹ ਦੱਸਾਂ ਕਿ ਵੱਡੇ ਆਗੂ ਕਿੱਧਰ ਗਏ ਜਾਂ ਬਾਕੀ ਨਹੀਂ, ਜੇ ਥੋੜਾ ਜਿਹਾ ਨਾਂ ਹੀ ਪੜ੍ਹ ਦਈਏ, ਜੇ ਤੁਸੀਂ ਇਜਾਜ਼ਤ ਦਿਓ, ਤੁਹਾਨੂੰ ਵੀ ਪਤਾ ਲੱਗੂ ਕਿਹੜੇ ਬੰਦੇ ਨੇ, ਕਿਹਨਾਂ ਨੂੰ ਜਾਣਦੇ ਆਪਾਂ, ਕਿੰਨਿਆਂ ਨੂੰ ਨਹੀਂ, ਕੌਣ ਕਿੱਥੇ ਦਾ।
ਬਿਲਕੁਲ ਬਿਲਕੁਲ ਬਿਲਕੁਲ
ਹਾਲਾਂਕਿ ਇਹ 'ਚ ਡਿਟੇਲ ਨਹੀਂ ਲਿਖੀ, ਇਹਦੇ ਵਿੱਚ ਨਾ ਇਹਨਾਂ ਨੇ ਲਿਖਿਆ ਕਿਹੜੇ ਏਰੀਏ ਤੋਂ ਹੈ, ਕਿਹੜੇ ਜ਼ਿਲ੍ਹੇ ਤੋਂ ਹੈ, ਨਾ ਕੋਈ ਇਹ ਲਿਖਿਆ ਕਿ ਕਈ ਵਾਰ ਅੱਗੇ ਲਿਖ ਦਿੰਦੇ ਸੀ ਨਾ ਕਿ ਇਹਨਾਂ ਚੋਂ ਕੋਈ SC BC ਫਲਾਨੇ ਚੋਂ ਫਲਾਨੇ ਚੋਂ, ਉਹ ਕੁਝ ਨਹੀਂ ਲਿਖਿਆ, ਕੇਵਲ ਨਾਂ ਲਿਖੇ ਨੇ।
ਜੀ ਜੀ।
ਇਸ ਲਈ ਉਹ ਵੀ ਲੋਕਾਂ ਨੂੰ ਮਸ਼ੱਕਤ ਕਰਨੀ ਪਏਗੀ ਕਿ ਕਿੱਥੇ ਕਿੱਥੇ ਦਾ ਬੰਦਾ ਹੈ, ਜਿਹੜਾ ਆਪਦੇ ਆਪਦੇ ਜ਼ਿਲ੍ਹੇ ਵਾਲਿਆਂ ਨੂੰ ਤਾਂ ਕਈ ਵਾਰ ਜਾਣਦੇ ਹੁੰਦੇ ਨੇ, ਬਾਕੀ ਨਹੀਂ ਹੈ।
ਇਹਦੇ ਜਿਹੜੇ 31 ਮੈਂਬਰ ਨੇ, ਜਿਨ੍ਹਾਂ ਨੇ ਮਤਲਬ ਚੁਣੇ ਜਾਣਾ ਸੀ ਡੈਲੀਗੇਟ ਇਜਲਾਸ 'ਚ, ਜਿਨ੍ਹਾਂ ਦੀ ਅਪਰੂਵਲ ਮਿਲਣੀ ਹੈ ਫਿਰ ਅੱਗੋਂ ਜਾ ਕੇ, ਉਹ 'ਚ ਪਹਿਲਾ ਨਾਂ ਹੈ ਬੀਬੀ ਪਰਮਜੀਤ ਕੌਰ ਲਾਂਡਰਾਂ ਦਾ, ਦੂਜਾ ਨਾਮ ਮਨਜੀਤ ਸਿੰਘ ਦਸੂਹਾ, ਡਾਕਟਰ ਮੁਖਤਿਆਰ ਸਿੰਘ, ਬੀਬੀ ਹਰਜੀਤ ਕੌਰ ਤਲਵੰਡੀ, ਸੁਖਵੰਤ ਸਿੰਘ ਪੰਜਲੈਂਡ, ਦਰਸ਼ਨ ਸਿੰਘ ਸਿਵਾਲਕ, ਚਰਨ ਸਿੰਘ ਕੰਧਵਾਲਾ, ਗਿਆਨੀ ਹਰਦੀਪ ਸਿੰਘ, ਅਮਰਿੰਦਰ ਸਿੰਘ ਲਿਬੜਾ, ਗੁਰਿੰਦਰ ਸਿੰਘ ਗੋਗੀ, ਹਰਮਿੰਦਰ ਸਿੰਘ ਗੱਗੜਪੁਰ, ਹਰਿੰਦਰਪਾਲ ਸਿੰਘ ਟੌਹੜਾ, ਬੇਅੰਤ ਸਿੰਘ ਸ੍ਰੀ ਅੰਮ੍ਰਿਤਸਰ ਸਾਹਿਬ, ਇਹਨਾਂ ਦੇ ਨਾਲ ਲਿਖਿਆ ਜੀ ਜਸਵੀਰ ਸਿੰਘ ਜਫਰਵਾਲ, ਪ੍ਰਕਾਸ਼ ਚੰਦ ਗਰਗ, ਪ੍ਰੋਫੈਸਰ ਬਲਵਿੰਦਰ ਸਿੰਘ ਜੌੜਾ ਸਿੰਘ। ਇਸੇ ਤਰ੍ਹਾਂ ਪ੍ਰਿੰਸੀਪਲ ਮੋਹਨ ਲਾਲ, ਅਮਿਤ ਕੁਮਾਰ ਸੇਠੀ, ਮਲਕੀਤ ਸਿੰਘ ਸਮਾਓ, ਦਲਜੀਤ ਸਿੰਘ ਅਮਰਕੋਟ, ਬੀਬੀ ਸੁਰਿੰਦਰ ਕੌਰ ਦਿਆਲ, ਕੁਲਵੰਤ ਸਿੰਘ ਮੁੰਬਈ, ਗੁਰਲਾਲ ਸਿੰਘ ਖਾਲਸਾ, ਤਜਿੰਦਰਪਾਲ ਸਿੰਘ ਸੰਧੂ, ਹਰਵੰਸ ਸਿੰਘ ਕੰਦੋਲਾ, ਜਸਜੀਤ ਸਿੰਘ ਬਣੀ ਦਿੱਲੀ, ਅਵਤਾਰ ਸਿੰਘ ਕਲੇਰ, ਜਸਪਾਲ ਸਿੰਘ ਫਿਰੋਜ਼ਪੁਰ, ਮੁਹੰਮਦ ਤੁਫੈਲ ਮਲਕ, ਸਤਪਾਲ ਸਿੰਘ ਬਡਾਲੀ, ਭੁਪਿੰਦਰ ਸਿੰਘ ਸੇਖੂਪੁਰ ਤੇ ਜਰਨੈਲ ਸਿੰਘ ਗੜਦੀਵਾਲ। ਇਹ ਵਰਕਿੰਗ ਕਮੇਟੀ ਦੇ ਚੁਣੇ ਹੋਏ ਨੁਮਾਇੰਦਿਆਂ ਦੇ ਦਾਇਰੇ ਵਿੱਚ ਨੇ। ਇਹਦੇ ਵੱਲੋਂ ਪ੍ਰਧਾਨ ਜੀ ਨੇ 10 ਜਿਹੜੇ ਨੋਮੀਨੇਟ ਕੀਤੇ ਨੇ, ਉਹਦੇ ਚ ਜਸਵੰਤ ਸਿੰਘ ਪੁੜੈਣ, ਕੁਲਜੀਤ ਸਿੰਘ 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 ਬ੍ਰਦਰਜ ਵਾਲੇ, ਰਘਬੀਰ ਸਿੰਘ ਰਾਜਾਸਾਂਸੀ, ਪਰਮਪਾਲ ਸਿੰਘ ਸਭਰਾ, ਸੁਖਦੇਵ ਸਿੰਘ ਫਗਵਾੜਾ, ਅਮਰਿੰਦਰ ਸਿੰਘ ਬਨੀ, ਭੁਪਿੰਦਰ ਸਿੰਘ ਸੇਮਾ, ਚਰਨਜੀਤ ਸਿੰਘ ਬਠਿੰਡਾ, ਲਵਪ੍ਰੀਤ ਸਿੰਘ ਗੰਗਾਨਗਰ। ਇਹ ਹੋ ਗਏ ਜੀ ਜਿਹੜੀ ਅਫੀਸ਼ੀਅਲ ਉਹਦੀ ਬਣਾਈ ਹੋਈ ਹੈਗੀ ਹੈ। ਪਰ ਇਹਦੇ ਨਾਲ ਦੀ ਨਾਲ ਇਹਨਾਂ ਨੇ 41 ਮੈਂਬਰੀ ਉੱਥੇ ਤਾਂ ਪਾਸ ਇਹ ਹੋਈ ਸੀਗੀ ਜਿਹੜੇ ਮਤੇ ਪੜ੍ਹੇ ਗਏ, 15 ਬੰਦੇ ਸਪੈਸ਼ਲ ਇਨਵਾਈਟੀ ਬਣਾਤੇ ਨੇ। ਕਈ ਵਾਰ ਐਡਜਸਟਮੈਂਟਾਂ ਦੇ ਸਵਾਲ ਨੇ, ਉਸ ਤੋਂ ਬਾਅਦ ਜਿਹੜੀ ਉਹ ਗੱਲ ਕਰ ਰਹੇ ਨੇ, ਸਪੈਸ਼ਲ ਇਨਵਾਈਟੀ ਬਣੇ ਨੇ। ਇਹ ਚ ਅਮਰੀਕ ਸਿੰਘ ਸ਼ਾਹਪੁਰ, ਹਰਬੰਸ ਸਿੰਘ ਮੰਝਪੁਰ, ਮਲਕੀਤ ਸਿੰਘ ਚੰਗਾਲ, ਹਰੀ ਸਿੰਘ ਪ੍ਰੀਤ ਨਾਭਾ, ਮਨਜੀਤ ਸਿੰਘ ਬੱਪੀਆਣਾ, ਗੁਰਬਿੰਦਰ ਸਿੰਘ ਡੂਮਛੇੜੀ, ਕਰਨੈਲ ਸਿੰਘ ਪੀਰ ਮੁਹੰਮਦ, ਸੁਰਜੀਤ ਸਿੰਘ ਬੋਪਾਰਾਏ, ਮਿੱਠੂ ਸਿੰਘ ਕਾਨੇਕੇ, ਸਵਿੰਦਰ ਸਿੰਘ ਦੋਬਲੀਆਂ, ਗਗਨਦੀਪ ਸਿੰਘ ਅਰਾਈਵਾਲਾ, ਰਣਜੀਤ ਸਿੰਘ ਛੱਜਲਵੱਡੀ, ਗੁਰਿੰਦਰ ਸਿੰਘ ਸ਼ਾਮਪੁਰਾ, ਭੁਪਿੰਦਰ ਸਿੰਘ ਰਾਮਪੁਰ ਖੇੜਾ ਤੇ ਰਣਵੀਰ ਸਿੰਘ ਪੂਣੀਆਂ। ਇਹ ਅਨਾਉਂਸਮੈਂਟ ਹੈ ਜੀ 56 ਬੰਦਿਆਂ ਦੀ ਜਿਹੜੇ ਵਰਕਿੰਗ ਕਮੇਟੀ ਦੇ ਨੇ, ਨਾਮਜ਼ਦ ਤੇ ਬਾਕੀ ਚੀਜ਼ਾਂ ਨੇ। ਇਹਦੀ ਦਿੱਖ ਬਿਲਕੁਲ ਫਰੈਸ਼ ਹੈ। ਜਿਹੜੇ ਲੋਕ ਕਹਿੰਦੇ ਸੀ ਕਿ ਸੁਖਬੀਰ ਬਾਦਲ ਚੋਂ ਹੀ ਆਉਣਗੇ ਜਿਹੜੇ, ਉਹੀ ਨਾ ਬਣਾ ਦਿਓ ਪੁਰਾਣੇ, ਫਿਰ ਤੁਸੀਂ ਉਹੇ ਜਿਹੇ ਰਹੋਗੇ ਫਲਾਨਾ ਰਹੋ, ਇਹਦਾ ਮਤਲਬ ਉਹ ਤਾਂ ਪੁਆਇੰਟ ਇਹਨਾਂ ਨੇ ਲਿਆ ਉਸ ਪੱਧਰ ਦੇ ਉੱਤੇ ਜਾ ਕੇ। ਹੁਣ ਸਭ ਤੋਂ ਬੜਾ ਕੁਐਸਚਨ ਇਹ ਹੈ ਕਿ ਐਡੇ ਐਡੇ ਕਲਗੀਆਂ ਵਾਲੇ ਲੀਡਰ ਉਹ ਕਿੱਧਰ ਜਾਣਗੇ? ਉਹ ਵਰਕਿੰਗ ਕਮੇਟੀ ਐਵੇਂ ਚੱਲੂਗੀ, ਕਿੰਨੀ ਚੱਲੂਗੀ ਉਹਨਾਂ ਤੋਂ ਬਿਨਾਂ? ਤੇ ਬਾਕੀ ਦੀਆਂ ਚੀਜ਼ਾਂ ਵੀ ਤਾਂ ਹੋਣਗੀਆਂ ਨਾ ਜਿਹੜੇ ਪੋਲੀਟੀਕਲੀ ਉਹ ਗੱਲ ਕਰਦੇ।
ਹਾਲਾਂਕਿ ਇਹਦੇ 'ਚ ਵੀ ਗੁਰੇਜ਼ ਕੀਤਾ ਗਿਆ। ਉਹਦੇ 'ਚ ਇਹ ਸੀ ਕਿ ਵਰਕਿੰਗ ਕਮੇਟੀ 'ਚ ਕਈ ਵਾਰ ਇਹ ਹੁੰਦਾ ਕਿ ਜਦੋਂ ਇੱਕ ਪਰਿਵਾਰ ਇੱਕ ਅਹੁਦੇ ਦੀ ਗੱਲ ਹੁੰਦੀ ਹੈ ਤਾਂ ਵੀ ਚਲੋ ਚੰਦੂ ਮਾਜਰਾ ਨਹੀਂ ਤਾਂ ਹਰਿੰਦਰਪਾਲ ਚੰਦੂ ਮਾਜਰਾ ਤੇ ਬਾਕੀ ਪਰਮਿੰਦਰ ਸਿੰਘ ਢੀਂਡਸਾ ਜਾਂ ਕੋਈ ਹੋਰ ਬੰਦੇ ਪਾ ਲਓ ਸੈਕੰਡ ਕੈਟਾਗਰੀ ਦੇ, ਇਹਦੇ 'ਚ ਉਹ ਵੀ ਨਹੀਂ ਹੈ। ਇੱਕ ਗੱਲ ਥੋੜੀ ਜਿਹੀ ਲੱਗਦੀ ਹੈ ਚਮਕਦੀ ਕਿ ਇਹਨਾਂ ਦੇ ਵਿੱਚ ਕੋਈ ਪਰਿਵਾਰਾਂ ਦਾ ਸੈਟਅਪ ਉਸ ਲੈਵਲ ਦਾ ਨਹੀਂ ਹੈ, ਪਰ ਇਹ ਗੱਲ ਇੰਨੇ ਨਾਲ ਚੱਲਣੀ ਨਹੀਂ। ਉਹਦਾ ਇੱਕ ਵਾਇਆ ਮੀਡੀਆ ਮੈਨੂੰ ਲੱਗਦਾ ਜਿਹੜਾ ਸੋਰਸਜ਼ ਦੱਸਦੇ ਨੇ ਹੁਣ ਤੱਕ, ਉਹਦੇ 'ਚ 3 ਸਰਪ੍ਰਸਤ ਹੋਣਗੇ। ਉਹ ਸਰਪ੍ਰਸਤ ਤਾਂ ਨੋਮੀਨਲ ਜਿਹੜੇ ਆਪਾਂ ਪਹਿਲਾਂ ਵੀ ਦੇਖਦੇ ਹਾਂ ਕਿ ਬਾਬਾ ਸੇਵਾ ਸਿੰਘ ਜਿਹੜੇ ਹੈਗੇ ਨੇ, ਔਰ ਇਸੇ ਢੰਗ ਨਾਲ ਬਾਬਾ ਜੀ ਜਿਹੜੇ ਊਨੇ ਵਾਲੇ ਨੇ, ਇਸੇ ਢੰਗ ਨਾਲ ਇੱਕ ਰਵਿੰਦਰ ਸਿੰਘ, ਤੇ ਬਾਕੀ ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਜਨਰਲ ਸੈਕਟਰੀ, ਜਿਹੜੇ ਸੰਗਠਨ ਸਕੱਤਰ, ਕਿਹਾ ਜਾਂਦਾ ਕਿ ਇਹ ਫੈਸਲਾ ਲਗਭਗ ਮਤਲਬ 2 ਦਰਜਨ ਇਹ ਹੋਣਗੇ, ਹਰ ਅਹੁਦੇ ਲਈ 6 ਦੇ ਕਰੀਬ, ਅੱਧੀ ਦਰਜਨ ਦੇ ਕਰੀਬ ਇੱਕ ਫੈਸਲਾ ਜਿਹੜਾ ਉਸ ਲੈਵਲ ਤੇ ਹੈ। ਉਹਨਾਂ ਵਿੱਚੋਂ 2 ਬੰਦੇ, ਇੱਕ ਪ੍ਰੈਸ ਸੈਕਟਰੀ ਤੇ ਇੱਕ ਆਫਿਸ ਸੈਕਟਰੀ ਅਲੱਗ ਹੋਣ, ਇਹ 26 ਬੰਦੇ ਨੇ। ਇਹਨਾਂ 26 ਬੰਦਿਆਂ ਨੂੰ ਵੀ ਕਿਸੇ ਨਾ ਕਿਸੇ ਰੂਪ 'ਚ ਵਰਕਿੰਗ ਕਮੇਟੀ ਦੇ ਵਿੱਚ ਬਾਈ ਵਰਚੂ ਆਫ ਮਤਲਬ ਅਹੁਦੇ ਦੇ ਤੌਰ ਦੇ ਉੱਤੇ, ਡੈਜਿਗਨੇਸ਼ਨ ਦੇ ਤੌਰ ਦੇ ਉੱਤੇ ਸ਼ਾਇਦ ਬੁਲਾਇਆ ਜਾਇਆ ਕਰੂਗਾ ਤੇ ਉਹ ਵੀ ਵਰਕਿੰਗ ਕਮੇਟੀ ਦੇ ਹੋਣਗੇ। ਤਾਂ ਲਾ ਪਾ ਕੇ 82 ਮੈਂਬਰ ਹੀ ਹੋ ਜਾਇਆ ਕਰਨਗੇ ਜਦੋਂ ਵਰਕਿੰਗ ਕਮੇਟੀ ਜੁੜਿਆ ਕਰੂਗੀ, ਜਦੋਂ ਡਿਸਕਸ਼ਨ ਹੋਇਆ ਕਰੂਗੀ। ਹਾਂ, ਪਰ ਇੱਕ ਗੱਲ ਜ਼ਰੂਰ ਹੈ, ਨਹੀਂ, ਇਹਦੇ 'ਚ ਇੱਕ ਫਰਕ ਹੈ ਨਾ, ਦੋ ਗੱਲਾਂ 'ਚ ਫਰਕ ਹੈ, ਕੇਵਲ ਬਾਦਲਾਂ ਵਾਲਾ ਨਹੀਂ ਹੈ।
ਬਾਦਲਾਂ ਦੇ ਬਰਾਬਰ ਜੇ ਪਹੁੰਚ ਜੀ।
ਟੈਕਨੀਕਲੀ ਜਿਹੜਾ ਕਨਸਟੀਟਿਊਸ਼ਨ ਹੁੰਦਾ ਜੇ ਉਹਨੂੰ ਦੇਖੋਗੇ ਓਡੀ ਸਿੱਧੀ ਵੀ ਗੱਲ ਨਹੀਂ ਹੈ। VOTING right ਕੇਵਲ 41 ਮੈਂਬਰਾਂ ਨੂੰ ਹੋਏਗਾ ਵਰਕਿੰਗ ਕਮੇਟੀ, ਜਿਹੜਾ ਕਨਸਟੀਟਿਊਸ਼ਨਲੀ ਪ੍ਰੋਵੀਜ਼ਨ ਹੈ। ਬਾਕੀ ਡਿਸਕਸ਼ਨ ਦੇ ਤੌਰ ਦੇ ਉੱਤੇ ਆਇਆ ਕਰਨਗੇ ਜਿਹੜੇ ਬਾਕੀ ਬੰਦੇ, ਜੋ ਵੀ ਚੀਜ਼ਾਂ ਨੇ ਉਸ ਲੈਵਲ ਦੇ ਉੱਤੇ। ਜੇ ਕਿਤੇ VOTING ਕਰਨੀ ਹੋਏਗੀ, VOTING ਜੋ ਕਨਸਟੀਟਿਊਸ਼ਨ 'ਚ ਓਰੀਜਨਲ ਮੈਂਬਰ ਹੋਣਗੇ, ਵੋਟ ਦਾ ਰਾਈਟ ਉਹਨੂੰ ਹੈ, ਸਪੈਸ਼ਲ ਇਨਵਾਈਟੀ ਨੂੰ ਨਹੀਂ ਹੁੰਦਾ ਵੋਟ ਦੇ ਰਾਈਟ ਦੇ ਤੌਰ ਤੇ। ਉਹ ਫਰਕ ਜ਼ਰੂਰ ਹੈ ਇੱਕ, ਇਹ ਨਹੀਂ ਕਿ ਉਹੀ ਹੈ ਜਿਵੇਂ ਉਹਦੇ 'ਚ ਉਹਨਾਂ ਨੇ ਇਹ ਫਰਕ ਨਹੀਂ ਪਾਇਆ।
ਬਿਲਕੁਲ।
ਸੁਖਬੀਰ ਸਿੰਘ ਬਾਦਲ ਉਹਨਾਂ ਤਾਂ 100 ਮੈਂਬਰ ਦੇ ਨੇੜੇ ਲੈ ਗਏ, ਉਹ ਤਾਂ ਹਰੇਕ ਹੀ, ਇਹਦਾ ਮਤਲਬ ਹਰੇਕ ਨੂੰ ਵੋਟਰ ਦਾ ਰਾਈਟ ਵੀ ਹੈ, ਬਾਕੀ ਚੀਜ਼ਾਂ ਵੀ ਨੇ। ਇਹ ਇੱਕ ਮੇਰੇ ਖਿਆਲ ਦਾ ਫਰਕ ਜ਼ਰੂਰ ਹੈ ਇਹਨਾਂ 'ਚ। ਫਿਰ ਹੁਣ ਇਹਨਾਂ ਅਹੁਦੇਦਾਰਾਂ ਦੇ ਵਿੱਚ ਆਉਣਗੇ ਇਹ ਸਾਰੇ, ਹਰਿੰਦਰਪਾਲ ਚੰਦੂ ਮਾਜਰਾ ਤੋਂ ਲੈ ਕੇ ਬਾਕੀ ਜਿੰਨੇ ਵੀ ਬੰਦੇ ਆਉਣੇ ਨੇ। ਫਿਰ ਵੀ ਇਹਨਾਂ ਅਹੁਦੇਦਾਰਾਂ 'ਚ ਵੀ ਕਈ ਵੱਡੇ ਨਹੀਂ ਆਉਣਗੇ ਜਿਹੜੇ ਸੁਧਾਰ ਲਹਿਰ, ਚਾਹੇ ਉਹ ਚੰਦੂ ਮਾਜਰਾ ਹੋਣ, ਬੀਬੀ ਜਗੀਰ ਕੌਰ ਹੋਣ ਤੇ ਬਾਕੀ ਦੇ ਬੰਦੇ ਹੋਣ।
ਉਹਨਾਂ ਲਈ ਕੋਈ ਅਲੱਗ, ਜਿਵੇਂ ਮਾਰਗਦਰਸ਼ਕ ਮੰਡਲ ਤਾਂ ਸ਼ਾਇਦ ਜਿਹੜਾ ਮੋਦੀ ਨੇ ਮਾੜੀ ਕੀਤੀ ਉਹਨਾਂ ਨਾਲ, ਜਿਹੜੇ ਸੀਨੀਅਰ ਨੇ ਉਹ ਤਾਂ ਵਿਚਾਰੇ ਕਾਸੇ ਜੋਗੇ ਨਹੀਂ ਰਹੇ, ਇਹ ਇਹੋ ਜਿਹੇ ਤਾਂ ਨਹੀਂ ਹੋਣਗੇ, ਪਰ ਇਹ PAC ਬਣੇ, ਕੋਰ ਕਮੇਟੀ ਬਣੇ, ਜਿਹੜੇ ਵੀ ਨਾਂ ਦੀ ਕੋਈ ਹੋਰ ਸੰਸਥਾ ਇੱਕ ਬਣੇਗੀ, ਉਹਨਾਂ ਦੀ ਸਨਮਾਨਜਨਕ ਐਡਜਸਟਮੈਂਟ ਕਿਤੇ ਹੋਰ ਕੀਤੀ ਜਾਏਗੀ ਜਿਹੜੀ ਲੱਗਦੀ ਹੈ। ਇਹ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਪਾਰਟੀ ਸਟਰਕਚਰ ਇਸ ਪਾਸੇ ਵੱਲ ਨੂੰ ਜਿਹੜਾ ਵਧੇਗਾ, ਉਹ ਕਿਵੇਂ ਕੰਮ ਕਰੇਗਾ, ਕਿੰਨਾ ਕਰੇਗਾ, ਇਹ ਤੋਂ ਬਾਅਦ ਦੇ ਸਵਾਲ।
ਪ੍ਰੋਫੈਸਰ ਸੇਖੋਂ ਸਾਹਿਬ, ਸਰਦਾਰ ਹਮੀਰ ਸਿੰਘ ਜੀ ਨੇ ਨਾਮ ਵੀ ਰੱਖਤੇ, ਉਹਨਾਂ ਦਾ ਢਾਂਚਾ ਵੀ ਰੱਖਤਾ, ਆਉਣ ਵਾਲੀ ਸੰਭਾਵਨਾ ਵੀ ਦੱਸਤੀ ਤੇ ਇਹ ਵੀ ਦੱਸਤਾ ਕਿ ਉਹਨਾਂ ਦੀ ਐਡਜਸਟਮੈਂਟ ਹੋ ਜੂਗੀ ਬਾਕੀ ਵਾਲਿਆਂ ਦੀ। ਹੁਣ ਉਹ ਸਮਝਦੇ ਤਾਂ ਉਹ ਵੀ ਨੇ, ਘਾਗ ਲੀਡਰ ਰਹੇ ਨੇ ਪੁਰਾਣੇ, ਸਾਰਾ ਕੁਝ ਸਮਝਦੇ ਉਹ ਵੀ ਨੇ ਕਿ ਸਾਨੂੰ ਲਾਇਆ ਤਾਂ ਖੁੱਡੇ ਹੀ ਜਾ ਰਿਹਾ। ਫਿਰ ਇਹ ਐਡਜਸਟਮੈਂਟ ਚੱਲ ਜੂਗੀ ਕਿ ਅਜੇ ਵੀ ਉਹਨਾਂ ਦੇ ਅੰਦਰ ਕੁਝ ਸੁਰਗਾਹਟ ਹੁੰਦੀ ਰਹੂਗੀ ਕਿ ਕੀ ਕਰੀਏ ਮੂਹਰੇ, ਕਿਉਂਕਿ ਆਦਤ ਤਾਂ ਹਰੇਕ ਰੈਲੀ, ਧਰਨੇ, ਮੀਟਿੰਗ 'ਚ ਮੂਹਰੇ ਬੈਠਣ ਦੀ ਹੈ, ਫਿਰ ਉਹ ਦਿੱਕਤਾਂ ਤਾਂ ਆਉਣਗੀਆਂ ਜੀ। ਫਿਰ
ਕੇਕ ਛੋਟਾ ਪੰਜਾਬ, ਜੇ ਪੰਜਾਬ ਨੂੰ ਕੇਕ ਗਿਣਿਆ ਜਾਵੇ ਜਾਂ ਪੰਜਾਬ ਦੀ ਰਾਜਨੀਤੀ ਨੂੰ ਜਾਂ ਪੰਜਾਬ ਦੇ ਸਾਧਨਾਂ ਨੂੰ ਜਾਂ ਪੰਜਾਬ ਦੇ ਵਿੱਚ ਜੋ ਵੀ ਚੱਲ ਰਿਹਾ, ਕੇਕ ਬਹੁਤ ਛੋਟਾ ਵਾ ਤੇ ਜਿਹੜਾ ਹੈਗਾ ਨਾ ਮਤਲਬ ਉਹਦਾ ਸ਼ੇਅਰ ਜਿਹੜਾ ਨਾ ਉਹ ਬਹੁਤ ਜ਼ਿਆਦਾ ਲੋਕਾਂ ਨੂੰ ਚਾਹੀਦਾ ਹੁੰਦਾ। ਵਰਕਿੰਗ ਕਮੇਟੀ ਵਰਕ ਸ਼ੁਰੂ ਹੋ ਗਿਆ, ਮਤਲਬ ਕੀ ਵਰਕ ਵਾ, ਕੀ ਏਜੰਡਾ ਹੈ ਜਿਹੜਾ ਲੋਕਾਂ ਤੱਕ ਜਾਣਾ ਚਾਹੀਦਾ ਸੀ। ਬੜੀ ਇੰਪੋਰਟੈਂਟ ਇੱਕ ਡਿਸੀਜਨ ਮੇਕਿੰਗ ਇਹ ਬਾਡੀ ਹੈਗੀ ਆ। ਡਿਸਕਸ਼ਨ ਹੋਣੀ ਕਾਹਦੇ ਦੇ ਉੱਤੇ? ਮੈਨੂੰ ਲੱਗਦਾ ਵੀ ਇਹ ਪ੍ਰੋਸੈਸ ਬਣ ਗਿਆ, ਚੰਗੀ ਗੱਲ ਹੈ, ਸਟਰਕਚਰ ਬਣ ਗਿਆ, ਪਰ ਹੁਣ ਨਾਲ ਨਾਲ ਹੀ ਕਿ ਸਟਰਕਚਰ ਬਣਨ ਤੋਂ ਪਹਿਲਾਂ ਉਹ ਸਟਰਕਚਰ ਵਾਸਤੇ ਪ੍ਰੋਸੈਸ ਸ਼ੁਰੂ ਹੋ ਜਾਂਦਾ। ਕੋਈ ਚਰਨਿੰਗ ਪ੍ਰੋਸੈਸ ਹੁੰਦਾ, ਕੋਈ ਏਜੰਡੇ ਵਾਲਾ ਪ੍ਰੋਸੈਸ ਹੁੰਦਾ, ਕੋਈ ਰਾਜਨੀਤੀ ਦੇ ਮੁੱਦਿਆਂ ਦੇ ਉੱਤੇ ਉਸ ਪਾਸੇ ਵੱਲ ਚੱਲਿਆ ਜਾਂਦਾ। ਹੁਣ ਤੁਸੀਂ ਦੇਖੋ ਨਾ, ਇੱਕ ਪਾਸੇ ਅਕਾਲੀ ਦਲ ਉਹ ਆ ਗਿਆ, ਇੱਕ ਪਾਸੇ ਇਹ ਸਾਰਾ ਕੁਝ ਹੋ ਗਿਆ। ਆਪਾਂ ਜਿੰਨਾ ਮਰਜ਼ੀ ਪੰਥਕ ਦੀ ਗੱਲ ਕਰ ਲਈਏ, ਮੈਂ ਬੜੀ ਨਿਮਰਤਾ ਨਾਲ ਕਹਿਣਾ ਚਾਹੂੰਗਾ ਕਿ ਪੰਥਕ ਕੋਈ ਯੂਨੀਫਾਈਡ ਫੋਰਸ ਥੋੜੀ ਹੈਗੀ ਆ, ਕੋਈ ਹੋਮੋਜੀਨੀਅਸ ਫੋਰਸ ਥੋੜੀ ਹੈਗੀ ਆ। ਉਹਦੇ ਵਿੱਚ ਵੀ ਵਿਚਾਰਧਾਰਕ ਸਿਰਫ ਇਹ ਨਹੀਂ ਵੀ ਬੰਦੇ ਅਕਾਲੀ ਆ, ਉਹ 'ਚ ਕਾਮਰੇਡ ਵੀ ਹੈਗੇ ਆ, ਭਾਵੇਂ ਗਿਣਤੀ ਥੋੜੀ ਰਹੀ ਕਿਸੇ ਸਮੇਂ 'ਚ ਬਹੁਤ ਹੁੰਦੀ, ਉਹ 'ਚ ਕਾਂਗਰਸੀ ਵੀ ਹੈਗੇ ਆ, ਉਹਦੇ ਵਿੱਚ ਹੋਰ ਡੇਰਿਆਂ ਬਾਬਿਆਂ ਵਾਲੇ ਵੀ ਜਿਹੜੇ ਚੇਲੇ ਹੈਗੇ ਆ, ਉਹਦੇ ਵਿੱਚ ਕੋਈ ਇੰਡੀਪੈਂਡੈਂਟ ਵੀ ਹੈਗੇ ਆ, ਫਿਰ ਇਸੇ ਤਰੀਕੇ ਨਾਲ ਹੋਰ ਕਈ ਰਾਹ ਪਏ ਆ। ਤਾਂ ਅਕਾਲੀ ਦਲ ਦੇ ਵਾਸਤੇ ਬਹੁਤ ਵੱਡਾ ਮਾਊਂਟਿੰਗ ਚੈਲੰਜ ਆ ਦੋਨਾਂ ਵਾਸਤੇ, ਕਿਉਂਕਿ ਉਹ ਐਸਟੈਬਲਿਸ਼ਡ ਵਾ, ਇਹਨਾਂ ਨੇ ਸ਼ੁਰੂ ਕਰਨਾ। ਕੋਈ ਵੀ ਚੀਜ਼ ਜਦੋਂ ਨਵੀਂ ਸ਼ੁਰੂ ਹੁੰਦੀ ਆ, ਉਹਦੀ ਬਿਗਨਿੰਗ ਕਿੱਦਾਂ ਦੀ ਆ, ਕਿ ਲੋਕਾਂ 'ਚ ਉਤਸ਼ਾਹ ਕਿੰਨਾ ਉਹਦੇ ਬਾਰੇ। ਲੀਡਰਾਂ ਨੇ ਠੀਕ ਆਪਣਾ ਕੰਮ ਕਰ ਲਿਆ, ਇੱਕ ਪ੍ਰੋਸੈਸ ਤੱਕ ਲੈ ਗਏ। ਹਾਂ, ਜਿਸ ਸਮੇਂ ਤੱਕ ਪਹਿਲੀ ਝੁੰਦਾ ਕਮੇਟੀ ਆਈ ਸੀਗੀ, ਉਹ ਮੈਂ ਵੀ ਦੇਖੀ ਸੀ, ਉਹ ਮੈਨੂੰ ਲੱਗਦਾ ਸੀ ਵੀ ਉਹ ਬਹੁਤ ਹੀ ਕਿਸਮ ਦਾ ਨਾ ਉਸ ਸਮੇਂ ਦੇ ਵਿੱਚ ਇੱਕ ਇਵੋਲਵ ਹੋ ਰਹੀ ਸੀ ਚੀਜ਼, ਔਰ ਉਹ ਆ ਰਹੀ ਸੀ ਕਿ ਭਾਈ ਥੋੜਾ ਬਹੁਤਾ, ਥੋੜਾ ਬਹੁਤਾ ਨਹੀਂ, ਇਹਨੂੰ ਕੀਤਾ ਜਾਵੇ, ਉਹਨੂੰ ਲਾਗੂ ਕੀਤਾ ਜਾਵੇ, ਉਹਨੂੰ ਮੰਨਿਆ ਜਾਵੇ, ਨਵੀਂ ਚੀਜ਼ ਆਊਗੀ, ਨਵੀਂ ਸੋਚ ਆਊਗੀ, ਜਿਨ੍ਹਾਂ ਦੀ ਵਜ੍ਹਾ ਕਰਕੇ ਅਕਾਲੀ ਦਲ ਹਾਸ਼ੀਏ ਵੱਲ ਜਾ ਰਿਹਾ ਉਹ ਲਾਂਭੇ ਹੋ ਜਾਣਗੇ। ਹੁਣ ਉਸ ਤੋਂ ਬਾਅਦ ਵਰਟੀਕਲ ਡਿਵੀਜ਼ਨ ਹੋ ਗਈ, ਲੀਡਰ ਤਾਂ ਉਹੀ ਆ। ਸਭ ਤੋਂ ਵੱਡੀ ਸਮੱਸਿਆ ਹੈ ਕਿ ਇਸ ਵੇਲੇ ਪੰਜਾਬ ਦੇ ਵਿੱਚ ਕੋਈ ਵੀ ਉਸ ਕਿਸਮ ਦਾ ਲੀਡਰ ਨਹੀਂ ਹੈਗਾ ਜਿਹੜਾ ਕਿ ਰੈਲਿੰਗ ਪੁਆਇੰਟ ਬਣ ਜਾਵੇ।
ਉਹ ਦੁਰਘਟਨਾ ਦੇ ਵਿੱਚੋਂ ਨਿਕਲ ਆਉਂਦੇ ਆ। ਉਹ ਜਿੱਦਾਂ bhagwant mann ਹੁਣੀ ਦੁਰਘਟਨਾ ਚੋਂ ਨਿਕਲੇ ਆ ਨਾ, ਜਾਂ ਕੇਜਰੀਵਾਲ ਹੁਣੀ ਦੁਰਘਟਨਾ ਚੋਂ ਨਿਕਲੇ ਆ, ਜਾਂ ਪਹਿਲੇ ਸਮਿਆਂ 'ਚ ਜਿਹੜਾ ਥੋੜਾ ਬਹੁਤਾ ਕਿਤੇ ਹੋਰ ਆ ਗਿਆ। ਬਾਦਲ ਸਾਹਿਬ ਵੀ 97 ਚ ਆਏ ਸੀ, ਇੱਕ ਪ੍ਰੋਸੈਸ ਦੇ ਵਿੱਚੋਂ ਨਿਕਲ ਕੇ ਉਸ ਤਰੀਕੇ ਨਾਲ ਆਏ ਸੀਗੇ। ਅਮਰਿੰਦਰ ਸਿੰਘ ਹੁਣਾਂ ਦਾ ਚਲੋ ਪੈਰ ਥੱਲੇ ਬਟੇਰਾ ਇਧਰੋਂ ਨਹੀਂ ਆਇਆ, ਉਹ ਪਾਸੇ ਵੱਲੋਂ ਆ ਗਿਆ, ਕੋਈ ਨੈਟਵਰਕਿੰਗ ਵਾਲਾ ਕੰਮ ਸੀ, ਰਾਜੇ ਮਹਾਰਾਜੇ ਸੀਗੇ, ਉਹ ਆ। ਮੈਨੂੰ ਲੱਗਦਾ ਕਿ ਇਹ ਜਿਹੜਾ ਨਵਾਂ ਅਕਾਲੀ ਦਲ ਵਾ, ਕਿ ਬਹੁਤ ਵੱਡਾ ਜਿਹੜਾ ਇਹਦੇ ਅੱਗੇ ਪਹਾੜ ਜਿੱਡਾ ਉਹ ਹੈਗਾ, ਇਹਨਾਂ ਨੇ ਰਿਪਲੇਸ ਕਰਨਾ ਇੱਕ ਸਿਸਟਮ ਨੂੰ, ਇੱਕ ਢਾਂਚੇ ਨੂੰ, ਇੱਕ ਸਟਰਕਚਰ ਨੂੰ। ਮੈਂ 2-3 ਦਿਨ ਪਹਿਲਾਂ ਇਹਨਾਂ ਦੇ ਨਾਲ ਉਹਦੇ ਹੋ ਰਹੀ ਸੀ ਗੱਲਬਾਤ ਹੋ ਰਹੀ ਸੀ, ਦੋਨੋਂ ਅਕਾਲੀ ਦਲ ਵਾਲੇ ਬੈਠੇ ਸੀਗੇ। ਨਿਤਾਰਾ ਕਿੱਦਾਂ ਹੋਊਗਾ? ਮੈਂ ਨਿਤਾਰੇ ਦਾ ਤਾਂ ਕੰਮ ਬੜਾ ਸਿੱਧਾ, ਜਿਹੜੀ ਮੇਰੀ ਥੋੜੀ ਬਹੁਤੀ ਸਮਝ ਆ ਗਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਕਰਵਾ ਲਓ। ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹਨੂੰ ਲਾਈਕ ਕਰਦੇ ਆ, ਅਕਾਲੀ ਦਲ ਅਸਲ ਦੇ ਵਿੱਚ ਉਹੀ ਹੀ ਹੋਊਗਾ। ਕੋਈ ਵੀ ਉਸ ਪਾਸੇ ਵੱਲ ਨਹੀਂ ਜਾਣ ਡਿਆ, ਕੋਈ ਕੌਨਫੀਡੈਂਸ ਨਹੀਂ ਹੈ। ਔਰ ਜਿਸ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣਾ, ਆਪਾਂ SIR ਦੀ ਗੱਲ ਕਰਦੇ ਹਾਂ ਕਿ ਉਹ ਜਿੱਦਾਂ ਲਾ ਰਿਹਾ, ਸਾਡੇ ਤਾਂ ਮਤਲਬ ਪੰਥ ਦੇ ਵਿੱਚ SIR ਬੜੇ ਲੰਮੇ ਸਮੇਂ ਤੋਂ ਲੱਗ ਰਹੀ। ਹੁਣ ਮੈਂ ਐਲੀਜੀਬਲ ਨਹੀਂ ਹੈਗਾ, ਮਤਲਬ ਜੇ ਮੈਂ ਮੰਨ ਲਓ ਸਾਰਾ ਕੁਝ ਹੋਵੇ, ਪਰ ਜਿਹੜੀ ਉਹਦੇ ਵਿੱਚ ਮੇਰੀਆਂ ਸ਼ਰਤਾਂ ਵਾ, ਹੁਣ ਸਾਰਾ ਪੰਜਾਬ ਤੇ ਮਤਲਬ ਸਾਰਾ ਨਹੀਂ ਕਹਿੰਦਾ, ਵੱਡੀ ਪੰਜਾਬ 'ਚ ਜਿੰਨੀ ਦਾਰੂ ਦੀ ਕੰਜ਼ੰਪਸ਼ਨ ਆ ਜਾਂ ਜਿੰਨੀ ਹੋਰ ਚੀਜ਼ ਦੀ ਕੰਜ਼ੰਪਸ਼ਨ ਹੈਗੀ ਆ, ਤੇ ਉਹ ਜੇ ਮਤਲਬ ਉਹ ਲਿਆ ਜਾਵੇ ਤੇ ਉਹ ਉਹਦਾ ਮੈਂਬਰ ਨਹੀਂ ਬਣ ਸਕਦਾ। ਮੇਰਾ ਕਹਿਣ ਤੋਂ ਭਾਵ ਹੈ ਸਮੱਸਿਆ ਤੋਂ ਅਕਾਲੀ ਦਲ ਦੀਆਂ ਸਮੱਸਿਆ ਬਹੁਤ ਲੰਮੇ ਸਮੇਂ ਤੋਂ ਸ਼ੁਰੂ ਹੋਈਆਂ, ਔਰ ਜਿਹੜਾ ਇਹ ਹੁਣ ਖਾਸ ਕਰਕੇ ਡਿਵੀਜ਼ਨ ਹੋਈ ਆ, ਵਰਟੀਕਲ ਡਿਵੀਜ਼ਨ ਹੋਈ ਆ, ਔਰ ਇਹ ਹੁਣ ਕੰਪੀਟੀਸ਼ਨ ਆਪਸ ਵਿੱਚ ਹੋ ਰਿਹਾ। ਜਦੋਂ ਆਪਸ ਵਿੱਚ ਕੰਪੀਟੀਸ਼ਨ ਹੁੰਦਾ, ਤੁਹਾਡੇ ਕੋਲ ਦੂਸਰੇ ਪਾਸੇ ਆਪਸ਼ਨਸ ਬਹੁਤ ਆ। ਪੋਲੀਟੀਕਲ ਦਲ ਜਿਹੜੇ ਹੈਗੇ ਉਹ ਚੈਰੀਟੇਬਲ ਆਰਗੇਨਾਈਜੇਸ਼ਨ ਨਹੀਂ ਹੈਗੀਆਂ। ਨਵੇਂ ਵੀ ਬਣੇ ਇਸ ਕਰਕੇ ਆ ਕਿ ਅਸੀਂ ਤਾਕਤ ਦੇ ਵਿੱਚ ਆਈਏ, ਪੰਥਕ ਰਾਜਨੀਤੀ ਦੇ ਆਲੇ ਦੁਆਲੇ ਹੋਵੇ। ਪੰਥਕ ਤੋਂ ਮਤਲਬ ਹੈਗਾ ਕਿ ਸਰਬ ਸਾਂਝੀ ਜਿਹੜੀ ਆ, ਪੰਥਕ ਦਾ ਮਤਲਬ ਉਹ ਨਹੀਂ ਹੈਗਾ ਵੀ ਬਿਲਕੁਲ ਫੋਕਸ ਆ। ਇਲੈਕਸ਼ਨ ਜਿੱਤਣ ਵਾਸਤੇ ਤੁਹਾਨੂੰ ਸਾਰਿਆਂ ਦੀ ਲੋੜ ਪੈਂਦੀ ਉਸ ਤਰੀਕੇ ਦੇ ਨਾਲ। ਕੋਈ ਰੈਲਿੰਗ ਪੁਆਇੰਟ ਬਣੇ, ਮੈਨੂੰ ਨਹੀਂ ਲੱਗਦਾ ਕਿ ਇਸ ਵੇਲੇ ਕੋਈ ਰੈਲਿੰਗ ਪੁਆਇੰਟ ਬਣ ਰਿਹਾ। ਐਡੀ ਵੱਡੀ 82 ਬਣ ਗਏ ਜਾਂ ਜਿੰਨੀ ਵੱਡੀ ਵਰਕਿੰਗ ਕਮੇਟੀ ਬਣ ਗਈ, ਅਜੇ ਤਾਂ ਕੰਮ ਸ਼ੁਰੂ ਹੋਣਾ, ਏਜੰਡੇ ਦਾ ਸ਼ੁਰੂ ਹੋਣਾ, ਜਿਹੜਾ ਲੋਕਾਂ ਦਾ ਏਜੰਡਾ ਹੈ। ਪਾਰਟੀਆਂ ਦੇ ਏਜੰਡੇ ਅੱਜ ਕੱਲ੍ਹ ਸਮੱਸਿਆ ਆ ਰਹੀ ਆ, ਪਾਰਟੀਆਂ ਦੇ ਲੀਡਰਾਂ ਦੇ ਏਜੰਡੇ ਹੋਰ ਵਾ, ਲੋਕਾਂ ਦੇ ਜਿਹੜੇ ਏਜੰਡੇ ਹੈਗੇ, ਜਿੱਦਾਂ ਹੁਣੇ ਦੱਸਿਆ ਵੀ ਇਸ ਵੇਲੇ ਲੋਕਾਂ ਦਾ ਏਜੰਡਾ ਕੀ ਆ, ਹੜ੍ਹ ਵਾਲੇ ਉਹਦੇ ਮਾਰੇ ਗਏ ਆ, ਜਿਹੜੀ ਤੁਹਾਡੀ ਖਾਸ ਕਰਕੇ ਝੋਨੇ ਦੀ ਜਿਹੜੀ ਹੈਗੀ ਆ, ਦੋ ਸੀਰੀਅਸ ਕਿਸਮ ਦੀਆਂ ਉਹਦੀਆਂ ਪ੍ਰੋਬਲਮ ਆ ਰਹੀਆਂ, ਤੁਹਾਡੀ ਯੀਲਡ ਘਟਦੀ ਆ। ਜਦੋਂ ਕਿਸੇ ਪੰਜਾਬ ਦੇ ਲੋਕਾਂ ਦੀ ਆਮਦਨ ਘਟਦੀ, ਕਿਉਂਕਿ ਖੇਤੀਬਾੜੀ ਪ੍ਰਧਾਨ ਸਟੇਟ ਹੈਗੀ ਆ, ਖੇਤੀਬਾੜੀ ਦੇ ਪੈਸੇ ਆਉਣਗੇ ਤੇ ਪਿੰਡਾਂ ਦੀਆਂ ਦੁਕਾਨਾਂ ਵੀ ਚੱਲਣਗੀਆਂ, ਸਾਰਾ ਕੁਝ ਹੋਊਗਾ, ਬਾਜ਼ਾਰ 'ਚ ਰੌਣਕ ਆਊਗੀ।
ਬਿਲਕੁਲ
ਜੇ ਤੁਹਾਡੀ ਉਹੀ ਆਮਦਨ ਘਟ ਗਈ ਤੇ ਸਿੱਧੀ ਲੋਕਾਂ ਦੀ ਸੋਚ ਤੇ ਅਸਰ ਪੈਂਦਾ, ਫਿਰ ਤੁਹਾਡੀ ਰਾਜਨੀਤੀ ਉੱਥੇ ਬਹੁਤਾ ਕੰਮ ਨਹੀਂ ਕਰਦੀ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਇੱਕ ਡਿਫਰੈਂਟ ਕਿਸਮ ਦੀ ਮੋਬਿਲਾਈਜੇਸ਼ਨ ਜਿਹੜੀ ਇਹ ਤਾਂ ਬਣ ਗਿਆ ਸਟਰਕਚਰ, ਲੋਕਾਂ ਤੱਕ ਪਹੁੰਚ ਕੇ ਉਹਨਾਂ ਤੋਂ ਫੀਡਬੈਕ ਲੈ ਕੇ ਵੀ ਭਾਈ ਤੁਸੀਂ ਦੱਸੋ ਕਿਹੜੇ ਪਾਸੇ ਵੱਲ ਤੁਰਨਾ, ਉਹਨਾਂ ਨੂੰ ਫਸਟ ਪਲੇਸ ਲੈਂਦਾ ਵੇ।
ਨਹੀਂ ਕਰਦੇ।
ਜਿੰਨਾ ਚਿਰ ਲੀਡਰ ਫਸਟ ਪਲੇਸ ਰਹਿਣਗੇ, ਉਹ ਤਾਂ ਜਿੱਦਾਂ ਹੁਣ ਮੋਦੀ ਸਾਹਿਬ ਦਾ ਰਜੀਮ ਆ, ਉੱਥੇ ਚੱਲੀ ਜਾ ਸਕਦਾ ਵਾ, ਧੱਕੇ ਨਾਲ ਜਾ ਸਕਦਾ। ਹੁਣ ਜਿੰਨਾ ਚਿਰ ਤੁਸੀਂ ਲੋਕਾਂ ਨੂੰ ਫਸਟ ਪਲੇਸ ਨਹੀਂ ਲੈ ਕੇ ਆਉਂਦੇ, ਲੀਡਰ ਪਿੱਛੇ ਨਹੀਂ ਹੁੰਦੇ, ਉਹ ਨਾ ਤੇ ਕਿਸੇ ਲੀਡਰ ਦਾ ਬਹੁਤਾ ਭਵਿੱਖ ਹੈਗਾ ਤੇ ਨਾ ਕਿਸੇ ਉਸ ਪੋਲੀਟੀਕਲ ਪਾਰਟੀ ਦਾ ਭਵਿੱਖ ਹੈਗਾ ਵਾ, ਜਿੱਥੇ ਲੋਕਾਂ ਦੇ ਲੀਡਰ ਸੈਂਟਰ, ਲੋਕ ਜਿਹੜੇ ਆ ਸੈਂਟਰ ਦੇ ਵਿੱਚ ਨਹੀਂ ਹੁੰਦੇ। ਅਕਾਲੀ ਦਲ ਦਾ ਸਭ ਤੋਂ ਵੱਡਾ ਇਸ ਵੇਲੇ ਚੈਲੰਜ ਇਹ ਆ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਸੈਂਟਰ ਦੇ ਵਿੱਚ ਲੈ ਕੇ ਆਉਣਾ ਆਪਣੀ ਰਾਜਨੀਤੀ ਦੇ ਵਿੱਚ, ਤਾਂ ਹੀ ਅੱਗੇ ਜਿਹੜਾ ਤੁਰਿਆ ਜਾ ਸਕਦਾ।
ਬਿਲਕੁਲ, ਪੰਜਾਬ ਦੇ ਵਿੱਚ ਰਾਜਨੀਤਿਕ ਧਿਰਾਂ ਬਹੁਤ ਨੇ, ਪਰ ਉਹਦੇ ਬਾਵਜੂਦ ਵੀ ਰਾਜਨੀਤਿਕ ਸੰਕਟ ਬਹੁਤ ਵੱਡਾ।